ਤਾਂ ਬਜਟ ਮਿਡ ਅਪ੍ਰੈਲ ਦੇ ਵਿੱਚ ਆਉਣ ਵਾਲਾ ਹੈ ਤੇ ਇਸ ਤੋਂ ਪਹਿਲਾਂ ਪ੍ਰੀ ਬਜਟ ਅਨਾਉਂਸਮੈਂਟਸ ਲਗਾਤਾਰ ਜਾਰੀ ਨੇ। ਸੋ ਕੈਨੇਡਾ ਦੀ ਫਾਈਨੈਂਸ ਮਿਨਿਸਟਰ ਤੇ ਉਪ ਪ੍ਰਧਾਨ ਮੰਤਰੀ ਕ੍ਰਿਸਟੀਆ ਫਰੀਲੈਂਡ ਹੋਰਾਂ ਦੇ ਵੱਲੋਂ ਮਾਨਸਿਕ ਸਿਹਤ ਫੰਡ ਦੀ ਅਨਾਉਂਸਮੈਂਟ ਕੀਤੀ ਗਈ ਹੈ, ਕਿਉਂਕਿ ਮੈਂਟਲ ਹੈਲਥ ਕ੍ਰਾਈਸਿਸ ਕੈਨੇਡਾ ਦੇ ਵਿੱਚ ਇੱਕ ਵੱਡਾ ਮੁੱਦਾ ਬਣਿਆ ਹੋਇਆ ਹੈਗਾ। ਸੋ ਪਹਿਲਾਂ ਪੋਸਟ ਸੈਕੰਡਰੀ ਪੱਧਰ ਦੇ ਉੱਪਰ ਇਸ ਨੂੰ ਲੈ ਕੇ ਪ੍ਰੋਗਰਾਮ ਜਿਹੜਾ ਉਹ ਚਲਾਇਆ ਜਾਂਦਾ ਸੀ, ਪਰ ਹੁਣ ਸਰਕਾਰ ਦਾ ਮੰਨਣਾ ਹੈ ਕਿ ਸਿਰਫ ਪੋਸਟ ਸੈਕੰਡਰੀ ਐਜੂਕੇਸ਼ਨ ਸੈਕਟਰਸ ਦੇ ਵਿੱਚ ਹੀ ਨਹੀਂ, ਬਾਕੀ ਵੀ ਹਰ ਖੇਤਰ ਦੇ ਵਿੱਚ, ਜਿੱਦਾਂ ਵਾਈਲਡ ਫਾਇਰ ਲੱਗਣੀਆਂ ਨੇ ਤਾਂ ਵਾਈਲਡ ਫਾਇਰ ਦੇ ਵਿੱਚ ਜਿਹੜੇ ਆਫੀਸਰਸ ਨੇ ਵਾਈਲਡ ਫਾਇਰ ਅਧਿਕਾਰ ਦੇ, ਤਾਂ ਉਹਨਾਂ ਦੇ ਵੱਲੋਂ ਅੱਗ ਬੁਝਾਈ ਜਾਣੀ, ਉਹਨਾਂ ਦੀ ਮਾਨਸਿਕ ਸਿਹਤ ਤੇ ਅਸਰ ਵੀ ਪੈਂਦਾ ਤੇ ਬਾਕੀਆਂ ਦੇ ਤੇ ਪੈਂਦਾ। ਤੇ ਇਸ ਕਰਕੇ 500 ਮਿਲੀਅਨ ਡਾਲਰ ਦੇ ਫੰਡ ਜਿਹੜੇ ਨੇ, ਮੈਂਟਲ ਹੈਲਥ ਫੰਡ ਨੂੰ ਇਹਦਾ ਨਾਮ ਦਿੱਤਾ ਗਿਆ, ਤਾਂ ਇਹਦੀ ਅਨਾਉਂਸਮੈਂਟ ਫਾਈਨੈਂਸ ਮਿਨਿਸਟਰ ਕ੍ਰਿਸਟੀਆ ਫਰੀਲੈਂਡ ਹੋਰਾਂ ਨੇ ਕੀਤੀ ਹੈ, ਜਿਨ੍ਹਾਂ ਨੇ ਸਪਸ਼ਟ ਰੂਪ ਦੇ ਵਿੱਚ ਕਿਹਾ ਕਿ ਨੌਜਵਾਨ ਕੈਨੇਡੀਅਨਸ ਦੀ ਮਾਨਸਿਕ ਸਿਹਤ ਜੇਕਰ ਖਰਾਬ ਹੁੰਦੀ ਹੈ ਕਿਸੇ ਦੀ, ਤਾਂ ਉਹਨਾਂ ਨੂੰ ਬਿਹਤਰ ਸੇਵਾਵਾਂ ਦੇਣ ਦੇ ਲਈ ਇਹਨਾਂ ਫੰਡਾਂ ਦੀ ਵਰਤੋਂ ਜਿਹੜੀ ਉਹ ਕੀਤੀ ਜਾਣੀ ਹੈ, ਕਿਉਂਕਿ ਪਿਛਲੇ ਸਮੇਂ ਦੌਰਾਨ ਖਾਸ ਕਰਕੇ ਕੋਵਿਡ-19 ਦਾ ਦੌਰ ਜਿਹੜਾ ਲੰਮਾ ਰਿਹਾ ਤੇ ਕੋਵਿਡ-19 ਤੋਂ ਬਾਅਦ ਜੋ ਇਕਨੋਮੀ ਦੀ ਹਾਲਤ ਹੈ, ਤਾਂ ਇਹਦੇ ਚੱਲਦਿਆਂ ਕਾਫੀ ਚੈਲੰਜਸ ਜਿਹੜੇ ਨੇ ਉਹ ਮੈਂਟਲ ਹੈਲਥ ਨੂੰ ਲੈ ਕੇ ਸਾਹਮਣੇ ਆ ਰਹੇ ਨੇ। ਸੋ ਇਹ ਪਹਿਲਾ ਕਦਮ ਨਹੀਂ ਹੈ। ਇਸ ਤੋਂ ਪਹਿਲਾਂ 988 ਇੱਕ ਹੈਲਪਲਾਈਨ ਨੰਬਰ ਅਮਰੀਕਾ ਦੀ ਤਰਜ਼ ਤੇ ਕੈਨੇਡਾ ਨੇ ਵੀ ਸ਼ੁਰੂ ਕੀਤਾ ਸੀ, ਜਿਹਦੇ 'ਚ ਇਹ ਸੀ ਕਿ ਜੇਕਰ ਤੁਹਾਨੂੰ ਸੁਸਾਈਡਲ ਥਾਟ ਆਉਂਦੇ ਨੇ ਕਿਸੇ ਨੂੰ, ਤਾਂ ਉਹ 988 ਦੇ ਉੱਪਰ ਕਾਲ ਕਰਕੇ, ਜਿਸ ਢੰਗ ਦੇ ਨਾਲ 911 ਐਮਰਜੈਂਸੀ ਦੇ ਲਈ ਨੰਬਰ ਹੈ, ਇਸੇ ਢੰਗ ਦੇ ਨਾਲ 988 ਜਿਹੜਾ ਹੈ ਉਹ ਮੈਂਟਲ ਹੈਲਥ ਇਸ਼ੂਜ਼ ਦੇ ਲਈ ਤੇ ਸੁਸਾਈਡਲ ਥਾਟ ਜੇਕਰ ਆਉਂਦੇ ਨੇ ਉਹਦੇ ਲਈ ਨੰਬਰ ਹੈ। ਤਾਂ ਉਹ ਕਦਮ ਵੀ ਜਿਹੜੇ ਸੀ ਚੁੱਕੇ ਗਏ ਸੀ। ਤਾਂ ਉਸੇ ਢੰਗ ਦੇ ਨਾਲ ਇਹ 500 ਮਿਲੀਅਨ ਡਾਲਰ ਦੀ ਫੰਡਿੰਗ ਵੀ ਸਹਾਈ ਇਸ ਮਾਮਲੇ ਦੇ ਵਿੱਚ ਸਿੱਧ ਹੋਏਗੀ। ਤਾਂ public transit metro Vancouver region ਦੇ ਵਿੱਚ ਬੜਾ ਮਹੱਤਵਪੂਰਨ ਹੈ। ਉਹ ਬੇਸ਼ੱਕ ਅਸੀਂ ਸਕਾਈ ਟ੍ਰੇਨ ਦੀ ਗੱਲਬਾਤ ਕਰਦੇ ਹਾਂ, ਬੱਸਾਂ ਦੀ ਗੱਲਬਾਤ ਕਰਦੇ ਹਾਂ ਜਾਂ ਰੈਪਿਡ ਬੱਸਸ ਦੀ ਗੱਲਬਾਤ ਕਰਦੇ ਹਾਂ, ਸੀ ਬੱਸ ਵੀ ਚੱਲਦੀ ਹੈ। ਸੋ ਪਿਛਲੇ ਸਮੇਂ ਦੌਰਾਨ ਪਬਲਿਕ ਟ੍ਰਾਂਜ਼ਿਟ ਦੇ ਵਿੱਚ ਡਰੱਗ ਕਰਨ ਵਾਲਿਆਂ ਦੀ ਗਿਣਤੀ ਜਿਹੜੀ ਉਹ ਵੱਧ ਰਹੀ ਹੈ, ਭਾਵ ਕਿ ਜਿਨ੍ਹਾਂ ਲੋਕਾਂ ਨੇ ਨਸ਼ਾ ਕੀਤਾ ਹੋਇਆ ਤਾਂ ਉਹਨਾਂ ਦੀ ਗਿਣਤੀ ਵੱਧ ਰਹੀ ਹੈ। ਤੇ ਇਹ ਪਤਾ ਕਿੱਦਾਂ ਲੱਗ ਰਿਹਾ? ਜਿਹੜੇ ਟ੍ਰਾਂਜ਼ਿਟ ਅਧਿਕਾਰੀ ਨੇ ਉਹ ਕਹਿੰਦੇ ਕਿ ਜਿਹੜਾ ਕੁਝ ਅਸੀਂ ਸਟੇਸ਼ਨਸ ਦੇ ਉੱਪਰ ਦੇਖਦੇ ਹਾਂ ਜਾਂ ਫਿਰ ਲੋਕਾਂ ਦੇ ਵੱਲੋਂ ਜਿਹੜੀ ਸ਼ਿਕਾਇਤ ਕੀਤੀ ਜਾਂਦੀ ਹੈ, ਉਹਦੇ ਆਧਾਰ ਤੇ ਸਾਰਾ ਕੁਝ ਪਤਾ ਜਿਹੜਾ ਲੱਗ ਰਿਹਾ ਕਿ ਇਹ ਨੰਬਰ ਵੱਧ ਰਿਹਾ ਗਾ। ਤੇ ਇਹਦੇ ਨਾਲ ਜਿਹੜੇ ਲੋਕਾਂ ਨੂੰ ਪਰੇਸ਼ਾਨੀਆਂ ਆਉਂਦੀਆਂ ਨੇ ਤਾਂ ਉਹਨਾਂ ਦੇ ਵਿੱਚੋਂ ਕਈ ਤਾਂ ਚੁੱਪ ਕਰ ਰਹਿੰਦੇ ਨੇ ਤੇ ਬਹੁਤਿਆਂ ਦੇ ਵੱਲੋਂ ਸ਼ਿਕਾਇਤ ਜਿਹੜੀ ਕੀਤੀ ਜਾਂਦੀ ਹੈ, ਤੇ ਜਿਨ੍ਹਾਂ ਦੇ ਵੱਲੋਂ ਸ਼ਿਕਾਇਤ ਕਰਕੇ ਦਰਜ ਕਰਵਾਇਆ ਜਾਂਦਾ ਕਿ ਕਿਸੇ ਵਿਅਕਤੀ ਨੇ ਡਰੱਗ ਲਿਆ ਹੋਇਆ, ਉਹਦੇ ਕਰਕੇ ਉਹ ਅਨਸੇਫ ਫੀਲ ਕਰ ਰਹੇ ਨੇ ਜਾਂ ਉਹਦਾ ਬਿਹੇਵੀਅਰ ਕੁਝ ਇਸ ਢੰਗ ਦਾ ਹੈਗਾ ਜਿਹਦੇ ਨਾਲ ਪਰੇਸ਼ਾਨੀ ਬਾਕੀ ਪੈਸੇਂਜਰਸ ਨੂੰ ਹੋ ਰਹੀ ਹੈ, ਤਾਂ ਕਹਿੰਦੇ ਕਿ ਇਹਦੇ ਆਧਾਰ ਤੇ ਸਾਨੂੰ ਪਤਾ ਲੱਗ ਰਿਹਾ ਕਿ ਇਹ ਨੰਬਰ ਜਿਹੜਾ ਉਹ ਵਧਿਆਗਾ। ਤੇ ਨਾਲੋਂ ਨਾਲ ਟ੍ਰਾਂਜ਼ਿਟ ਆਫੀਸਰਸ ਜਿਹੜੇ ਸਿਕਿਉਰਿਟੀ ਦੇ ਨੇ, ਤਾਂ ਉਹਨਾਂ ਨੇ ਇਹ ਗੱਲਬਾਤ ਕਹੀ ਹੈ ਟ੍ਰਾਂਜ਼ਿਟ ਪੁਲਿਸ ਨੇ ਕਿ ਅਸੀਂ ਧੰਨਵਾਦੀ ਵੀ ਹਾਂ ਉਹਨਾਂ ਲੋਕਾਂ ਦੇ ਜਿਨ੍ਹਾਂ ਦੇ ਵੱਲੋਂ ਇਸ ਸੰਬੰਧੀ ਸ਼ਿਕਾਇਤ ਜਿਹੜੀ ਉਹ ਦਰਜ ਕਰਵਾਈ ਜਾਂਦੀ ਹੈ, ਕਿ ਜੇਕਰ ਉਹ ਸ਼ਿਕਾਇਤ ਦਰਜ ਕਰਵਾ ਰਹੇ ਨੇ ਤਾਂ ਸੁਭਾਵਿਕ ਤੌਰ ਤੇ ਚੰਗੀ ਗੱਲ ਹੈ, ਇਹਦੇ ਨਾਲ ਹਕੀਕਤ ਪਤਾ ਲੱਗਦੀ ਹੈ ਕਿ ਆਖਰਕਾਰ ਕਹਾਣੀ ਹੈ ਕੀ।
ਸੋ ਜਿਹੜੇ ਇਹਦੇ ਐਡਵੋਕੇਸੀ ਕਰਨ ਵਾਲੇ ਗਰੁੱਪ ਨੇ, ਤਾਂ ਐਡਵੋਕੇਸੀ ਕਰਨ ਵਾਲੇ ਗਰੁੱਪਾਂ ਦੇ ਵੱਲੋਂ ਫਿਰ ਤੋਂ ਜਿਹੜੀ ਹੈ ਉਹੀ ਕਿ ਸਪੇਸ ਦੀ ਕਮੀ ਤੇ ਬਾਕੀ ਜਿਹੜੀਆਂ ਸਮੱਸਿਆਵਾਂ ਨੇ, ਉਹ ਤਮਾਮ ਚੀਜ਼ਾਂ ਦੇ ਉੱਪਰ ਜ਼ੋਰ ਤੇ ਪ੍ਰੈਸ਼ਰਾਈਜ਼ ਪਾਇਆ ਜਾ ਰਿਹਾ ਕਿ ਉਹਦੇ ਕਾਰਨ ਉਹ ਨੇ। ਪਰ ਦੂਜੇ ਪਾਸੇ ਪਬਲਿਕ ਟ੍ਰਾਂਜ਼ਿਟ ਦੇ ਵਿੱਚ ਹਰ ਕੋਈ ਸੇਫ ਮਹਿਸੂਸ ਕਰੇ, ਹਰ ਵਿਅਕਤੀ ਦੀ ਆਪਣੀ ਆਜ਼ਾਦੀ ਹੈ ਟਰਾਂਸਪੋਰਟ ਸੇਵਾਵਾਂ ਯੂਜ਼ ਕਰਨ ਦੀ ਤੇ ਉਹਦੀ ਸੇਫਟੀ ਸਿਕਿਉਰਿਟੀ ਜਿਹੜੀ ਹੈ ਉਹ ਟ੍ਰਾਂਜ਼ਿਟ ਪੁਲਿਸ ਦੀ ਜ਼ਿੰਮੇਵਾਰੀ ਹੈ। ਜੇਕਰ ਇਹ ਸ਼ਿਕਾਇਤਾਂ ਵੱਧ ਰਹੀਆਂ ਨੇ ਤੇ ਇਹਦਾ ਕਾਰਨ ਕੁਝ ਵੀ ਹੋਣ, ਇਹਦਾ ਕਾਰਨ ਐਡਵੋਕੇਸੀ ਵਾਲਾ ਵੀ ਜਿਹੜੇ ਗਰੁੱਪ ਨੇ ਉਹਨਾਂ ਵਾਲਾ ਵੀ ਸਹੀ ਹੋ ਸਕਦਾ ਹੈ ਤੇ ਜਿਹੜਾ ਟ੍ਰਾਂਜ਼ਿਟ ਪੁਲਿਸ ਦਾ ਪੱਖ ਹੈ ਉਹ ਵੀ ਸਹੀ ਹੋ ਸਕਦਾ ਹੈਗਾ, ਪਰ ਲੋਕਾਂ ਦੀ ਸੇਫਟੀ ਸਿਕਿਉਰਿਟੀ ਪਬਲਿਕ ਟ੍ਰਾਂਜ਼ਿਟ ਦੇ ਵਿੱਚ ਬੜੀ ਮਹੱਤਵਪੂਰਨ ਹੈ। ਜੇਕਰ ਇਸ ਤਰ੍ਹਾਂ ਦੇ ਮਾਮਲਿਆਂ ਦੇ ਵਿੱਚ ਵਾਧਾ ਹੋ ਰਿਹਾ ਤੇ ਚਿੰਤਾਜਨਕ ਜ਼ਰੂਰ ਨੇ ਤੇ ਇਹ ਰੁਝਾਨ ਘਟਣ ਦੀ ਥਾਂ ਤੇ ਲਗਾਤਾਰ ਵੱਧ ਰਿਹਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ 'ਚੈਨਲ ਪੰਜਾਬੀ' ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।